ਮੇਰਾ ਨਾਂ ਜੀ ਬਿੱਟੂ, ਬਿਲਡਿੰਗ ਸਿੱਧੂ ਐਗਰੀ ਵਰਕਸ਼ਾਪ, ਹਾਂਜੀ, ਥੰਮਣ ਵਾਲਾ ਅੱਡਾ। ਤੇ ਅਸੀਂ ਆਪਣੇ ਕੰਮ 'ਚ ਧਿਆਨ ਸੀਗਾ ਸਾਡਾ ਤੇ ਛੋਟਾ ਹਾਥੀ ਇੱਧਰੋਂ ਲੰਘਿਆ ਪਿਆਜ਼ਾਂ ਵਾਲਾ। ਬਸ ਸਾਨੂੰ ਖੜਾਕਾ ਸੁਣਿਆ, ਨੱਠ ਕੇ ਗਏ ਤਾਂ ਅਸੀਂ।
ਪਿਆਜ਼ਾਂ ਵਾਲਾ ਕਿੱਧਰ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਫਿਲੌਰ ਤੋਂ ਆ ਰਿਹਾ ਜੀ।
ਹਾਥੀ ਸੀਗਾ, ਛੋਟਾ ਥ੍ਰੀ ਵੀਲਰ ਸੀਗਾ?
ਨਹੀਂ, ਥ੍ਰੀ ਵੀਲਰ। ਹਾਂਜੀ, ਥ੍ਰੀ ਵੀਲਰ ਸੀਗਾ ਤੇ ਅਸੀਂ ਨੱਠ ਕੇ ਗਏ ਤੇ ਦੇਖਿਆ ਤੇ ਆਟੋ ਪਲਟਿਆ ਹੋਇਆ ਸੀਗਾ ਸਵਾਰੀਆਂ ਵਾਲਾ ਤੇ ਛੋਟਾ ਹਾਥੀ ਜਿਹੜਾ ਪਿਆਜ਼ ਵਾਲਾ ਸੀਗਾ, ਉਹ ਡਿੱਗਿਆ ਸੀ ਥੱਲੇ ਸਾਈਡ ਤੇ।
ਜਿਹੜਾ ਦੂਜਾ ਆਟੋ ਸੀ, ਉਹ ਕਿੱਧਰੋਂ ਆ ਰਿਹਾ ਸੀ?
ਉਹ ਖੋਖੇ ਵਾਲ ਤੋਂ ਜੀ। ਹਾਂਜੀ, ਖੋਖੇ ਵਾਲ ਤੋਂ।
ਤੇ ਉਹਨੇ ਕਿੱਧਰ ਜਾਣਾ ਸੀਗਾ ਉਹਨਾਂ ਨੇ?
ਮੀਂਹਵਾਲ ਜਾਣਾ
ਸੀਗਾ, ਭੋਗ ਤੇ ਜਾਣਾ ਸੀਗਾ, ਮੀਂਹਵਾਲ ਭੋਗ ਤੇ।
ਮੀਂਹਵਾਲ ਭੋਗ ਤੇ ਜਾਣਾ ਸੀਗਾ। ਰੱਬ ਜਾਣੇ ਵੀ ਮਾਤਾ ਸੀਗੀ ਬੈਕਸੇ ਆਣੀ ਉਹਦੇ। ਪੰਜ ਸਵਾਰੀਆਂ ਸੀ, ਛੇ
ਤੇ ਇੱਕ ਦੀ ਤਾਂ ਮੌਤ ਹੋ ਗਈ ਆ।
ਚਾਰ ਚਾਰ ਸੀਗੇ ਹਾਂਜੀ।
ਜਾਣਾ ਸੀ ਉਹਨੇ, ਕਿੱਧਰ ਜਾਣਾ ਸੀ?
ਸੰਗੋਵਾਲ ਜਾਣਾ ਸੀ।
ਸੰਗੋਵਾਲ ਜੀ, ਹਾਂਜੀ।
ਤੇ ਤੁਹਾਨੂੰ ਕੰਮ ਕਰਦੇ ਤੋਂ ਆਵਾਜ਼ ਹੀ ਸੁਣੀ ਫਿਰ?
ਹਾਂਜੀ, ਆਵਾਜ਼ ਹੀ ਸੁਣੀ ਸਾਰੇ।
ਬਹੁਤ ਜ਼ੋਰ ਨਾਲ ਹੋਇਆ ਜੀ।
ਖੜਾਕਾ ਬਹੁਤ ਜ਼ੋਰ ਨਾਲ, ਦੌੜ ਕੇ ਗਏ ਅਸੀਂ।
ਤੇ ਇੱਕ ਜਣੇ ਡੈਥ ਹੋਈ ਤੇ?
ਹਾਂਜੀ, ਇੱਕ ਦੀ ਡੈਥ ਹੋਈ, ਸਿਆਣੀ ਸੀ ਮਾਤਾ।
ਜਦੋਂ ਜੀ ਅਸੀਂ ਉਹ ਮਾਤਾ ਨੂੰ ਕੱਢਿਆ ਬਾਹਰ ਤੇ ਉਦੋਂ ਉਹਦੇ ਸਾਹ ਚੱਲਦੇ ਸੀਗੇ ਤੇ ਦੋ ਮਿੰਟਾਂ ਦੇ ਵਿੱਚ ਵਿੱਚ ਉਹਦੀ ਜਿੱਦਾਂ ਮਤਲਬ ਪੂਰੀ ਹੋ ਗਈ। ਹਾਂਜੀ, ਮੌਕੇ ਤੇ ਡੈਥ ਹੋ ਗਈ ਆ। ਤੇ ਉਹ ਖੋਖੇ ਵਾਲੋਂ ਚੜੀਆਂ ਸੀਗੀਆਂ ਤੇ ਮੌ ਸਾਹਿਬ ਜਾਣਾ ਸੀ ਉਹਨਾਂ ਨੇ, ਮਰਗ ਤੇ ਜਾਣਾ ਸੀ ਭੋਗ ਤੇ ਮੀਂਵਾਲ। ਤੇ ਉਹ ਅਸੀਂ ਮਸੀਂ ਆਟੋ ਸਿੱਧੀ ਕੀਤੀ ਸਣੇ ਬੁੜੀਆਂ ਤੇ ਇੱਕ ਜਿਹੜਾ ਡਰਾਈਵਰ ਸੀਗਾ ਆਟੋ ਦਾ, ਉਹਦਾ ਸਿਰ ਬਹੁਤ ਜ਼ਿਆਦਾ ਪਾਟਾ ਆ।
ਪਟਾ ਸਾਈਡ ਉਹਦਾ।
ਤੇ ਮੀਕਾ ਖੋਖੇ ਵਾਲ ਤੋਂ ਉਹਦਾ ਨਾਂ।
ਤੋਂ ਮੀਕੇ ਆ।
ਜਿਹੜਾ ਸਵਾਰੀਆਂ ਵਾਲਾ ਆਟੋ ਸੀ ਉਹ ਉਹ-
ਹਾਂਜੀ, ਉਸ ਡਰਾਈਵਰ ਦਾ ਜੀ, ਹਾਂਜੀ। ਤੇ ਜਿਹੜਾ ਦੂਸਰਾ ਡਰਾਈਵਰ ਸੀਗਾ ਪਿਆਜ਼ਾਂ ਵਾਲਾ, ਉਹਦੇ ਤਾਂ ਨਾਰਮਲ ਸੱਟ ਆ ਜੀ, ਪੈਰ ਤੇ ਲੱਗੀ ਹੋਈ। ਹਾਂਜੀ, ਉਹਨੂੰ ਵੀ ਫਿਲੌਰ ਹਸਪੀਟਲ ਭੇਜ ਦਿੱਤਾ ਗਿਆ।
ਸੀਰੀਅਸ ਦੋਨਾਂ ਉਹੀ ਆ ਜਿਹੜਾ ਸਵਾਰੀ?
ਹਾਂਜੀ, ਸਵਾਰੀਆਂ ਵਾਲਾ ਸੀਰੀਅਸ ਆ ਜੀ।
ਜ਼ਿਆਦਾ ਸੱਟਾਂ ਉਹਨਾਂ ਦੇ ਆ।
ਜ਼ਿਆਦਾ ਸੱਟਾਂ ਉਹਨਾਂ ਦੇ ਆ ਦੋਨਾਂ ਦੇ। Okay, thank you.